ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਤਨਜਨਮਸਾਖੀ ਦੀ ਸਾਖੀ ਨੰਬਰ 24, ਕਲਯੁਗ। ਤਬ ਬਾਬਾ ਉੱਥੋਂ ਰਮਦਾ ਰਹਿਆ। ਜਾਂਦਾ ਜਾਂਦਾ ਉਦਿਆਨ ਵਿੱਚ ਗਿਆ, ਜਾਏ ਬੈਠਾ। ਤਬ ਪਰਮੇਸ਼ਰ ਕੀ ਆਗਿਆ ਨਾਲ ਕਲਯੁਗ ਛਲਣ ਕੋ ਆਇਆ। ਆਏ ਰੂਪ ਧਰਿਓਸ। ਤਬ ਬਾਬਾ ਦੇਖੈ ਤਾਂ ਅੰਧੇਰੀ ਬਹੁਤ ਆਈ, ਦਰਖਤ ਲੱਗੇ ਉੱਡਣ। ਤਬ ਮਰਦਾਨਾ ਬਹੁਤ ਪਹਿਮਾਨ ਹੋਆ। ਆਖਿਓਸ, ਜੀਓ ਪਾਤਸ਼ਾਹ, ਆਨ ਉਜਾੜ ਵਿੱਚ ਪਾਏ ਮਾਰਿਓ, ਗੋਰ ਖਫਣੋਂ ਵੀ ਗਏ। ਤਬ ਗੁਰੂ ਬਾਬੇ ਕਹਿਆ, ਮਰਦਾਨਿਆ, ਕਾਹਲਾ ਹੋ ਨਾਹੀ। ਤਾਂ ਮਰਦਾਨੇ ਆਖਿਆ, ਅੱਜ ਤੋੜੀ ਏਡਾ ਹੋਇਆ ਹਾਂ, ਇਹ ਬਲਾ ਤਾਂ ਨਾਹੀ ਡਿਠੀ, ਜੋ ਇਹ ਕੇ ਆਇਆ ਹੈ ਅਸਾਡੇ ਜੀਅੜੇ ਤਾਈਂ। ਤਬ ਅਗਨ ਕਾ ਰੂਪ ਦਿਖਾਲਿਆ, ਜੋ ਧੂੰਆਂ ਚਹੁੰ ਧਿਰਾਂ ਤੇ ਉੱਠਿਆ, ਚਾਰੇ ਕੁੰਡਾਂ ਅਗਨ ਹੋਈਆਂ। ਤਬ ਮਰਦਾਨਾ ਮੋਹ ਢੱਕ ਕੇ ਪੈ ਰਹਿਆ। ਆਖਿਓਸ, ਜੀਵਣਾ ਰਹਿਆ। ਤਬ ਫੇਰ ਪਾਣੀ ਕਾ ਰੂਪ ਹੋਆ, ਘਟਾਂ ਬੰਨ੍ਹ ਆਈਆਂ, ਲੱਗਾ ਬਰਸਨ ਪਾਣੀ, ਪਰ ਬਾਬੇ ਤੇ ਦੂਰ ਪਵੈ। ਤਬ ਗੁਰੂ ਕਹਿਆ, ਮਰਦਾਨਿਆ, ਮੋਹ ਉਘਾੜ, ਉੱਠ ਬੈਠ ਰਬਾਬ ਵਜਾਏ। ਤਾਂ ਮਰਦਾਨਾ ਉੱਠ ਬੈਠਾ, ਰਬਾਬ ਵਜਾਇਓਸ, ਰਾਗ ਮਾਰੂ ਕੀਤਾ, ਬਾਬੈ ਸ਼ਬਦ ਉਠਾਇਆ। ਮਾਰੂ ਮਹੱਲਾ ਪੰਜਵਾਂ, ਘਰ ਦੂਜਾ। ਡਰਪੈ ਧਰਤ ਆਕਾਸ਼ ਨਖਿਅਤਰਾ, ਸਿਰ ਊਪਰ ਅਮਰ ਕਰਾਰਾ। ਪੌਣ ਪਾਣੀ ਬੈਸੰਤਰ ਡਰਪੈ, ਡਰਪੈ ਇੰਦਰ ਵਿਚਾਰਾ। ਏਕਾ ਨਿਰਭਉ ਬਾਤ ਸੁਣੀ, ਸੋ ਸੁਖੀਆ ਸੋ ਸਦਾ ਸੁਹੇਲਾ, ਜੋ ਗੁਰ ਮਿਲ ਗਾਏ ਗੁਣੀ। ਰਹਾਉ। ਦੇਹ ਧਾਰ ਅਰ ਦੇਵਾ ਡਰਪੈ, ਸਿੱਧ ਸਾਧਕ ਡਰ ਮੋਇਆ। ਲੱਖ 84 ਮਰ ਮਰ ਜਨਮੇ, ਫਿਰ ਫਿਰ ਜੋਨੀ ਜੋਇਆ। ਰਾਜਸ ਸਾਤਕ ਤਾਮਸ ਡਰਪੈ, ਕੇਤੇ ਰੂਪ ਉਪਾਇਆ। ਛਲ ਬਪੁਰੀ ਇਹ ਕੌਲਾ ਡਰਪੈ, ਅਤ ਡਰਪੈ ਧਰਮ ਰਾਇਆ। ਸਗਲ ਸਮੱਗਰੀ ਡਰੈ ਵਿਆਪੀ, ਬਿਨ ਡਰ ਕਰਣੈ ਹਾਰਾ। ਕਹੋ ਨਾਨਕ ਭਗਤਨ ਕਾ ਸੰਗੀ, ਭਗਤ ਸੋਹੈ ਦਰਬਾਰਾ। ਤਬ ਦੈਂਤ ਕਾ ਰੂਪ ਧਾਰ ਆਇਆ। ਚੋਟੀ ਆਸਮਾਨ ਨਾਲ ਕੀਤੀ ਆਸ, ਜਿਉਂ ਜਿਉਂ ਨੇੜੇ ਆਵੈ, ਤਿਉਂ ਤਿਉਂ ਘਟਦਾ ਜਾਵੈ। ਤਬ ਮਾਨੁਖ ਕਾ ਸਰੂਪ ਕਰਕੇ ਆਇਆ।
ਹੱਥ ਜੋੜ ਕਰ ਖੜ੍ਹਾ ਹੋਆ। ਤਬ ਬਾਬੇ ਪੁੱਛਿਆ, ਭਾਈ ਤੂੰ ਕੌਣ ਹੈ? ਤਬ ਉਨ੍ਹਾਂ ਆਖਿਆ, ਜੀ ਮੈਨੂੰ ਤੂੰ ਨਹੀਂ ਜਾਣਦਾ, ਮੈਂ ਕਲਯੁਗ ਹਾਂ ਅਰ ਤੇਰੇ ਮਿਲਣੇ ਨੂੰ ਆਇਆ ਹਾਂ। ਤੂੰ ਕਰਤੇ ਪੁਰਖ ਕਾ ਵਜ਼ੀਰ ਹੈ। ਤਬ ਬਾਬੇ ਨੂੰ ਨਮਸਕਾਰ ਕੀਤੀ, ਆਖਿਓਸ, ਜੀ ਕਿਛ ਮੈਂ ਤੇ ਲੇਹੋ, ਬਾਬੇ ਵਰਨ ਚੱਲ, ਮੇਰੇ ਵਰਨ ਚੱਲ। ਤਬ ਗੁਰੂ ਬਾਬੇ ਪੁੱਛਿਆ, ਤੈਂ ਪਾਸ ਕਿਆ ਹੈ? ਤਾਂ ਕਲਯੁਗ ਆਖਿਆ, ਮੇਰੇ ਪਾਸ ਸਭ ਕਿਛ ਹੈ। ਜੇ ਆਖੋ ਤਾਂ ਮੋਤੀਆਂ ਦੇ ਮੰਦਰ ਉਸਾਰਾਂ ਅਤੇ ਰਤਨਾਂ ਨਾਲ ਲਾਲਾਂ ਦਾ ਜੜਾਉ ਕਰਾਵਾਂ, ਅਗਰ ਚੰਦਨ ਦਾ ਲੇਪ ਦੇਵਾਂ। ਤਬ ਗੁਰੂ ਬੋਲਿਆ, ਸ਼ਬਦ ਰਾਗ ਸ੍ਰੀ ਰਾਗ ਵਿੱਚ, ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ, ਦੀਪ ਆਵੈ ਚਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨ ਆਵੈ ਨਾਉ। ਹਰਿ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ। ਰਹਾਉ। ਤਬ ਫਿਰ ਕਲਯੁਗ ਆਖਿਆ, ਜੋ ਜੀ ਜਵੇਰਾਂ ਦੀ ਧਰਤੀ ਕਰਾਂ ਅਰ ਲਾਲਾਂ ਦਾ ਜੜਾਓ ਕਰਾਂ, ਇੰਦਰ ਦੀਆਂ ਮੋਹਣੀਆਂ ਲੈ ਆਵਾਂ। ਤਬ ਗੁਰੂ ਜੀ ਪੌੜੀ ਦੂਜੀ ਆਖੀ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ, ਕਰੇ ਰੰਗ ਪਸਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਤਬ ਕਲਯੁਗ ਕਹਿਆ, ਜੋ ਜੀ ਇਹ ਵੀ ਨਹੀਂ ਲੈਂਦਾ ਤਾਂ ਸਿੱਧ ਲੈ ਜੋ ਰਿੱਧ ਆਵੈ ਤੇ ਗੁਪਤ ਧਰਤੀ ਵਿੱਚ ਚੱਲ ਅਰ ਹਜ਼ਾਰ ਕੋਹਾਂ ਜਾਏ ਪ੍ਰਗਟ ਹੋਏ। ਤਬ ਗੁਰੂ ਪੌੜੀ ਤੀਜੀ ਆਖੀ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੈ ਭਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਤਬ ਕਲਯੁਗ ਆਖਿਆ, ਕੁਛ ਲੇਵੋ, ਸੁਲਤਾਨ ਹੋਵੋ, ਰਾਜ ਕਰੋ। ਤਬ ਗੁਰੂ ਚੌਥੀ ਪੌੜੀ ਕਹੀ, ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਬਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਤਬ ਕਲਯੁਗ ਪ੍ਰਦਖਣਾ ਕੀਤੀ, ਆਏ ਪੈਰੀਂ ਪਿਆ, ਆਖਿਓਸ ਜੀ ਮੇਰੀ ਗਤ ਕਿਉ ਕਰ ਹੋਵੈ? ਤਬ ਗੁਰੂ ਨਾਨਕ ਆਖਿਆ, ਮੇਰਾ ਸਿੱਖ ਕੋਟ ਮਧੈ ਕੋਈ ਹੋਵੇਗਾ, ਤਿਸ ਕਾ ਸਦਕਾ ਤੇਰੀ ਗਤ ਹੋਵੇਗੀ। ਤਬ ਕਲਯੁਗ ਪੈਰੀਂ ਪਿਆ, ਬਾਬੈ ਵਿਦਾ ਕੀਤਾ। ਬੋਲੋ ਵਾਹਿਗੁਰੂ। ਇਹ ਸੀ ਸਾਖੀ ਕਲਯੁਗ ਦੀ ਗੁਰੂ ਨਾਨਕ ਪਾਤਸ਼ਾਹ ਨਾਲ ਭੇਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।